ਸਾਸਰੀ ਕਾਲ ਜੀ ਮੈਂ ਤੁਹਾਡਾ ਕਬੱਡੀ ਪਲੇਅਰ ਆ ਅੰਬਾਸੌਰ ਸਿੰਘ ਤੇ ਨਾਲ ਮੇਰਾ ਓਸਤਾਦ ਬਾਜੂ ਪੈਂਕਾ ਜੋ ਕਿ ਪਿਛਲੇ ਦਿਨੀ ਬਹੁਤ ਵਿਵਾਦ ਚੱਲਦਾ ਪਿਆ ਏ ਜੀ ਕੋਈ ਟੀਕਿਆਂ ਨੂੰ ਲੈ ਕੇ ਜਾਂ ਕਬੱਡੀ ਤੇ ਲੋਕ ਬਹੁਤ ਜਿਆਦੀਆਂ ਟਿੱਪਣੀਆਂ ਕਰ ਰਹੇ ਆ ਉਹ ਤੁਹਾਨੂੰ ਪਤਾ ਹੀ ਆ ਕੌਣ ਕਰ ਰਿਹਾ ਜੀ ਟਿੱਪਣੀਆਂ ਤੇ ਉਹ ਟਿੱਪਣੀਆਂ ਵਾਲਿਆਂ ਨੂੰ ਸਾਡਾ ਜਵਾਬ ਆ ਜੀ ਜਿਹੜੇ ਕਹਿੰਦੇ ਆ ਜੀ ਟੀਕਾ ਲਾ ਕੇ ਕੋਈ ਇਦਾਂ ਦਾ ਟੀਕਾ ਬਣਿਆ ਵਾ ਜੋ ਕਿ ਲਾ ਕੇ ਤੇ ਬੰਦਾ ਕੰਦਾ ਹੀ ਟੱਕਰਾ ਮਾਰਦਾ ਜੀ ਅਈ ਯੋ ਨੂ ਵੀਰ ਨੂੰ ਕਹਿਣਾ ਚਾਹੁੰਦੇ ਆ ਕਿ ਬਈ ਤੂੰ ਸਾਨੂੰ ਟੀਕਾ ਲਿਆਦੇ ਹੋ ਤੇ ਜਾਂ ਅਸੀਂ ਲਾ ਕੇ ਤੇ ਹੋਰ ਤਗੜੀ ਹੋਈਏ ਜਿੰਨੇ ਕਹੀਂ ਤਗੜੇ ਚਲੋ ਮਾ ਬਾਬੇ ਦੀ ਮੇਰਨਾ ਹੈਗੇ ਆ ਇਹ ਤੋਂ ਜ਼ਿਆਦਾ ਹੋਰ ਹੋ ਜੀਏ ਤੇ ਤੂੰ ਤੇ ਸਾਡੀ ਯਾਰ ਮਿਹਨਤ ਕੀਤੀ ਬਈ ਸਾਰੀ ਮਤਲਬ ਕਿ ਖੋਜ ਹੀ ਪਾਤੀ ਸਾਰੇ ਪਲੇਅਰਾਂ ਦੀ ਜਿਹੜੇ ਧੂਣਾ ਪੱਟਦੇ ਆ ਉਹ ਵੀਰ ਜੀ ਕੋਈ ਪੱਟਾਂ ਦੀ ਜਾਣ ਹੁੰਦੀ ਆ ਜਾਂ ਕੋਈ ਬੰਦਾ ਤੜਕੇ ਉੱਠ ਕੇ ਮਿਹਨਤ ਕਰਦਾ ਵਾ ਆਪਦਾ ਘਰ ਖਾਂਦਾ ਵਾ ਤੇ ਫੇਰ ਹੀ ਧੂੜਾ ਪਟੀਆਂ ਜਾਂਦੀਆਂ ਜੀ ਤੇ ਇਸ ਕਰਕੇ ਤੁਸੀਂ ਬਹੁਤ ਜ਼ਿਆਦੀ ਚਲੋ ਇੱਜ਼ਤ ਕਰਦੇ ਹੋ ਲੋਕ ਬਈ ਤੇਰੀ ਪਰ ਤੂੰ ਬਹੁਤ ਜਿਆਦਾ ਮਾਰੀ ਹਰਕਤ ਕੀਤੀ ਆ ਇਹ ਟਿੱਪਣੀ ਕਰਕੇ ਤੇ ਇਸ ਕਰਕੇ ਸਾਰੇ ਕਬੱਡੀ ਜਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬੰਦੇ ਦੇ ਉੱਤੇ ਵੀਡੀਓ ਪਾਈ ਜਾਵੇ ਕਿਉਂਕਿ ਇਹ ਹਰ ਇੱਕ ਕਿਸੇ ਦੀ ਵੀਡੀਓ ਪਾ ਦਿੰਦੇ ਆ ਕਦੀ ਕੁਛ ਕਦੀ ਕੁਛ ਜਿਹੜਾ ਵੀ ਕੋਈ ਉੱਠਦਾ ਜੀ ਕਦੀ ਇੱਕ ਪਿਛੇ ਜੇ ਕੋਈ ਬਾਪੂ ਹੀ ਪਤਾ ਨਹੀਂ ਕੌਣ ਹੀ ਹਨਾ ਉਹਦੀ ਇੰਟਰਵਿਊ ਲੈਂਦੇ ਪਏ ਉਹ ਵੀ ਕਹੀ ਜਾਂਦਾ ਜੀ ਕਬੱਡੀ ਵਾਲੇ ਟੀਕੇ ਲਾ ਕੇ ਫੁੜਕ ਜਾਂਦੇ ਆ ਮਰ ਜਾਂਦੇ ਆ ਇਦਾਂ ਵਗੈਰਾ ਵੀਰ ਮੇਰੇ ਉਹ ਸਾਡੇ ਘਰ ਦੇ ਆਣੇ ਸਾਡੀ ਮਿਹਨਤ ਕਰਾਈ ਆ ਆ ਮੇਰਾ ਉਸਤਾਦ ਵੀ ਕੋਲੇ ਬੈਠਾ ਵਾ ਤੇ ਮਿਹਨਤ ਕਰਾ ਕੇ ਵੀ ਇੱਥੋਂ ਤੱਕ ਬਣਾਇਆ ਵਾ ਇਹ ਅੱਜ ਦੀ ਮਿਹਨਤ ਨਹੀਂ ਆ ਕੋਈ 10 15 ਸਾਲ ਦੀ ਬਹੁਤ ਪੁਰਾਣੀ ਮਿਹਨਤ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਆ ਨਾਮ ਟਰਾਫੀਆਂ ਫਿਰ ਮਤਲ ਤੁਹਾਡੇ ਘਰ ਲੱਗ ਜਾਂਦੇ ਜਾਂ ਕੁਝ ਵੀ ਹਨਾ ਤੁਸੀਂ ਜੇ ਤਲਿਆਉਂਦੇ ਵੈਸਟ ਨਿਕਲ ਜਾਂਦੇ ਟੀਕੇ ਲਾਗੇ ਉਹਦੇ ਜੇ ਇਹੋ ਜਿਹੇ ਕੋਈ ਟੀਕੇ ਬਣੇ ਹੁੰਦੇ ਕਬੱਡੀ ਚ ਲਾ ਲੋ ਜਾਂ ਕਿਸੇ ਵਿੱਚ ਹੋਈ ਤੇ ਫਿਰ ਅਬਾਨੀਆਂ ਅਦਾਨੀਆਂ ਦੇ ਜਿਹੜੇ ਮੁੰਡੇ ਜਾਂ ਕੋਈ ਵੀ ਹਨਾ ਉਹ ਸਟਾਰ ਹੋਣੇ ਸੀ ਜੀ ਅੱਜ ਦੇ ਤੇ ਇਸ ਕਰਕੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਇੱਕ ਵੱਡੀ ਨੂੰ ਭਰਾ ਨਾ ਲਿਆ ਕਰੋ ਹੋਰ ਬਹੁਤ ਜ਼ਿਆਦੇ ਮੁੱਦੇ ਆ ਉਹ ਕਰ ਲਓ ਉਹ ਚੱਕ ਲਓ ਜਾਂ ਕੁਝ ਵੀ ਨਾ ਤੁਸੀਂ ਲੈ ਰਹੇ ਨਾ ਤੁਸੀਂ ਸਪੇਰਾਂ ਕਿਹੇ ਜਿਵੇਂ ਨਹੀਂ ਤੁਸੀਂ ਆਉਂਦੇ ਇਸ ਕਰਕੇ ਕਬੱਡੀ ਜਿਹੜਾ ਬੰਦਾ ਖੇਡਿਆ ਹੁੰਦਾ ਨਾ ਉਹ ਇਹੋ ਜੀ ਗੱਲ ਕਦੀ ਵੀ ਨਹੀਂ ਕਰਦਾ ਤੁਸੀਂ 4 ਦਿਨ ਕਬੱਡੀ ਖੇਡ ਕੇ ਤੇ ਕਬੱਡੀ ਵਾਲਿਆਂ ਨੂੰ ਚੁੱਕ ਕੇ ਮੂੰਹ ਕਰਕੇ ਮਤਲਬ ਕਿ ਜਿਹੜਾ ਮਰਜ਼ੀ ਬੋਲ ਜਾਂਦਾ ਵਾ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਕਬੱਡੀ ਨੂੰ ਨਾ ਮੜਾ ਗਿਆ ਕਰੋ ਬਈ ਸਾਡੇ ਘਰ ਚੱਲਦੇ ਆ ਅਸੀਂ ਕਬੱਡੀ ਕਰਕੇ ਆ ਜੋ ਵੀ ਆ ਆ ਜੋ ਕੁਝ ਵੀ ਬਣਾਇਆ ਜੀ ਅਸੀਂ ਕਬੱਡੀ ਕਰਕੇ ਬਣਾਇਆ ਹੈ ਤੇ ਸਸਿ ਗਾਜੀ ਸਾਡੇ ਵੀਰ ਨੂੰ ਵੀਰ ਜੀ ਜਿਹਨੇ ਟਿੱਪਣੀ ਕੀਤੀ ਆ ਚਲੋ ਮਲੋ ਇਹ ਵੀ ਪਲੇਅਰ ਰਿਆ ਨਾ ਇਹਦੀ ਆਪਾਂ ਵੀ ਇੱਕ ਰੇਟ ਦੇ ਨੇ ਹਾਂ ਕਿ ਚਲੋ ਰਕਸਤਾਨ ਦੇ ਇੱਕ ਰੇਟ ਵੇਖੀ ਆਪਾਂ ਹਨਾ ਜੇ ਇਹ ਵੀ ਜ ਤਕੜਾ ਹੁੰਦਾ ਵਾ ਤੇ ਬੜੀਆਂ ਰੇਡਾਂ ਦੀਆਂ ਹੋਣੀਆਂ ਸੀ ਕਿ ਟੀਕਾ ਲਾਇਆ ਹੁੰਦਾ ਇਹਨਾਂ ਦੇ ਤੇ ਵੀ ਕੋ ਟੀਕਾ ਲਾ ਲੀਂਦਾ ਤੇ ਬਹੁਤ ਵਧੀਆ ਕੰਡੀਆਂ ਪਾ ਲੀਂਦਾ ਜਿਹੋ ਜਿਹਾ ਟੀਕਾ ਬਣਿਆ ਹੁੰਦਾ ਤੇ ਫਿਰ ਇਹਨੇ ਛੱਡ ਕੇ ਤੋ ਦਿੱਤਾ ਨੇ ਠੀਕ ਹੈ ਜੀ ਹੁਣ ਇਹ ਬੰਦੇ ਨੂੰ ਮਿਹਨਤ ਕਰਾਈ ਆ 4-4 ਵਜੇ ਉੱਠ ਕੇ ਮਿਹਨਤ ਕਰਾਈ ਬੰਦੇ ਇਸ ਦੀ ਤੇ ਇਹ ਮਕਾਨ ਦੇ ਬਾਰੇ ਇਹ ਵੇਚ ਕੋ ਕਿ ਉਹਨਾਂ ਜਿਹੜੀ 15 ਸਾਲ ਪਹਿਲਾਂ ਮਹਿੰਦ ਕੀਤੀ ਆ ਉਹਦਾ ਤੀ ਕੋਈ ਮੁੱਲ ਨਹੀਂ ਪਾਉਂਦੇ ਇੱਕ ਕਲ ਟੀਕੇ ਦਾ ਮੁੱਲ ਪਾਈ ਜਾਂਦੀ ਕੋਈ ਕਲ ਟੀਕਾ ਲਾ ਕੇ ਬਣਾ ਤਗੜਾ ਹੁੰਦਾ ਫਿਰ ਤਗੜਿਆ ਘਰਾਂਦੇ ਇੰਪਲੇਅਰ ਹੁੰਦੇ ਮਾਰੇ ਘਰ ਦਾ ਪਲੇਅਰ ਨਹੀਂ ਕੋਈ ਤਗੜਾ ਹੁੰਦਾ ਠੀਕ ਆ ਜੇ ਕੋਈ ਟੀਕੇ ਲਾਉਣ ਨਾਲ ਬਣਾ ਤਗੜਾ ਹੁੰਦਾ ਤੇ ਹਰ ਕੋਈ ਆਪ ਦਾ ਪੋਤ ਨੂੰ ਟੀਕੇ ਲਾ ਲੈਂਦਾ ਤੇ ਤਗੜਾ ਜਾਂਦਾ ਬਾਕੀ ਰਹੀ ਗੱਲ ਹੈ ਜੀ ਟੀਕਿਆਂ ਦੀ ਗੱਲ ਆ 40 42 ਸਾਲ ਉਮਰ ਹੋਣੀ ਆ ਲੱਕੇ ਸਦਾਣੇ ਦੀ ਤੇ 40 45 ਸਾਲ ਪਲਵਾਂਦੀ ਆ ਤੇ ਆਪਾਂ ਮੈਜਲਵਾ ਲਏ ਨੇ ਕਿਤੇ ਨਾ ਕਿਤੇ ਇਹਨੂੰ ਕਹ ਤੂੰ ਟੀਕਾ ਲਾ ਕੇ ਆ ਜੀ ਆਹ ਜਿੱਦਾਂ ਵੀ ਆ ਜਾਾਂਗੇ ਹਨਾ ਤੇ ਤੂੰ ਟੀਕਾ ਲਾ ਕੇ ਵੇਖ ਲਈ ਟੱਕਰ ਮਾਰ ਕੇ ਕਿਧਰ ਕੱਢ ਲੀਂਦਾ ਵਾ ਤੇ ਮੇਰਾ ਪ੍ਰੈਸ ਕਰਕੇ ਗਾਂ ਦੀ ਹਾਂ ਟੀਕਾ ਲਾ ਕੇ ਪੰਜਾਂ ਗੋੜੀਆਂ ਪਾਲੀਆਂ ਹਾਂ ਉਹਦਾ ਨਾਲ ਤੇਰੇ ਖਿਡਾਂਗੇ ਬੰਦੇ ਨਾਲ ਕੋਣ ਪਤਾ ਲੱਗ ਜੂਗਾ ਜੀ ਕੋਣ ਉਹਦਾ ਪੜੀਆ ਟੀਕਾ ਨਾ ਬੰਦਾ ਕੰਨਾ ਕਿ ਤਕੜਾ ਹੁੰਦਾ ਬੰਦਾ ਕੰਨਾ ਕਿ ਦੁਨੀਆ ਕੰਨਾ ਕਿ ਟੱਕਰਾ ਮਾਰਦਾ ਕਿ ਨਹੀਂ ਬੜੀ ਰਿਸਪੈਕਟ ਕਰਦੇ ਹਾਂ ਤੇਰੀ ਭਰਾ ਪਰ ਤੁਸੀਂ ਆ ਜਿਹੜੀ ਕਰਕੇ ਨਾ ਜੀ ਮਣੋਂ ਦਿਨੋਂ ਹੀ ਲੱਤੀਆਂ ਆ ਤੇ ਹੋਰ ਮੁੱਦਿਆਂ ਦੇ ਬੜਾ ਵਧੀਆ ਬੋਲਦੇ ਸੀ ਤੁਹਾਡਾ ਨਾ ਸਹਿਬ ਦਾ ਕਿ ਨਹੀਂ ਯਾਰ ਬੰਦਾ ਕੋਈ ਪੰਜਾਬ ਦੇ ਮੁੱਦਿਆਂ ਦੇ ਚੰਗਿਆਂ ਦੇ ਬੋਲਦਾ ਪਰ ਜਿਹੜੀ ਚੀਜ਼ ਮਸ਼ਹੂਰ ਆ ਤੁਸੀਂ ਉਹ ਟੀ ਉਹ ਟੀ ਜਿ ਨਾਲ ਹੀ ਕਰਨ ਲੱਗ ਪਈਆਂ ਇੱਕੋ ਤੇ ਗੇਮ ਆ ਬਈ ਯਾਰ ਮਤਲਬ ਹਨਾ ਜਿਹੜੀ 500 ਰੁਪਏ ਕੱਛਾ ਲੈ ਕੇ ਮਲ ਕੱਛਾ ਰਮ ਲਈ 200 ਦਾ 500 ਦਾ ਲੋਕ ਕੱਛਾ ਟੀ-ਸ਼ਰਟ ਆ ਜਾਂਦਾ ਤੇ ਇੱਥੇ ਹਰ ਕੋਈ ਜਾ ਕੇ ਖੇਡ ਲਿੰਦਾ ਕੋਈ ਬਾਲੀ ਮਹਿੰਗੀ ਤੇ ਗੇਮ ਹੈਗੀ ਨਹੀਂ ਆ ਕਦੀ ਕ੍ਰਿਕਟ ਚ ਨਹੀਂ ਕਹਤਾ ਤੁਸੀਂ ਕਦੀ ਥਲੀਟਾਂ ਨੂੰ ਨਹੀਂ ਕਹਤਾ ਕਿੰਨਾ ਕੁਛ ਕਿਹਦੇ ਵਿੱਚ ਨਹੀਂ ਚੱਲਦਾ ਸਾਰਿਆਂ ਨੂੰ ਪਤਾ ਹੀ ਆ ਇਹ ਤੋਰੀਏ ਨੂੰ ਚੁੱਕ ਕੇ ਕੋਈ ਵੀ ਪੰਡ ਦਿੰਦਾ ਵਾ ਤੇ ਇਸ ਕਰਕੇ ਜੋ ਤੁਹਾਡੇ ਸਾਹਮਣੇ ਦਿਖਣੀ ਦਿਆ ਵਾ ਫੈਡਰੇਸ਼ਨਾਂ ਵੀ ਕਹਿ ਰਹੀਆਂ ਸੀ ਕਬੱਡੀ ਨਹੀਂ ਕਰਾਉਣੀ ਤੇ ਇਹ ਤੁਹਾਡੇ ਆਪਾਂ ਕਬੱਡੀ ਤੇ ਬਹੁਤ ਵੱਡੀ ਨੇਰੀ ਝੁੱਲ ਰਹੀ ਆ ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆਗੇ ਕਬੱਡੀ ਨੂੰ ਟਿੱਪਣੀ ਨਾ ਕਰਿਆ ਕਰੋ ਹੋਰ ਜੋ ਮਰਜੀ ਜਿੱਥੇ ਮਰਜੀ ਸਾਨੂੰ ਕੋਈ ਪਰਸਨਲੀ ਗਾਲਾਂ ਕੱਢ ਲਓ ਜਾਂ ਕੁਝ ਵੀ ਕਰ ਲਓ ਪਰ ਕਬੱਡੀ ਨੂੰ ਮਾਰਾ ਨਾ ਗਿਆ ਕਰੋ ਵੈਗੁਰ ਜੀ ਦਾ ਖਾਲਸਾ ਜੀ ਵੈਗੁਰ ਜੀ ਕੀ ਫਤ